ਰਘਬੀਰ ਸਿੰਘ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ, ਤੇ ਇਸ ਫੈਸਲੇ ਨੂੰ ਤੁਸੀਂ ਕਿੱਦਾਂ ਸਮਝਦੇ ਹੋ?
ਐਦੂ ਵੱਡੀ ਬੇਜ ਬੇਇੱਜ਼ਤੀ ਅਕਾਲ ਤਖਤ ਨੂੰ, ਐਡੀ ਵੱਡੀ ਠੇਸ ਹੋਰ ਨਹੀਂ ਸੀ ਪਹੁੰਚ ਸਕਦੀ ਜਿੰਨੀ ਇਹਨਾਂ ਨੇ ਪਹੁੰਚਾਈ ਹੈ।
ਪਰ ਜਿਹੜਾ ਦੋ ਦਸੰਬਰ ਦਾ ਫੈਸਲਾ, ਉਹਦੇ ਵਿੱਚ ਤੁਸੀਂ ਕੀ ਸਮਝਦੇ ਹੋ ਵੀ ਫਿਰ ਵੀ ਉਹ ਜੋ ਗਿਵਨ ਹਾਲਤਾਂ ਦੇ ਵਿੱਚ ਜੋ ਫੈਸਲਾ ਕੀਤਾ ਗਿਆ, ਉਹ ਤੁਸੀਂ ਮੰਨਦੇ ਹੋ ਨੇੜੇ ਭਵਿੱਖ ਦੇ ਵਿੱਚ ਉਹਦੀ ਕੋਈ ਨਜ਼ੀਰ ਹੈ ਇੱਦਾਂ ਦੀ? ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਜੋ ਸੁਖਬੀਰ ਸਿੰਘ ਬਾਦਲ ਉਹਨਾਂ ਤੇ ਇੱਕ ਬਲੇਮ ਲੱਗ ਰਿਹਾ ਕਿ ਉਹਨਾਂ ਨੇ ਇਹ ਸਾਰੀ ਕਾਰਵਾਈ ਕੀਤੀ ਆ ਆਪਣੀ ਸਕਿਨ ਨੂੰ ਬਚਾਉਣ ਵਾਸਤੇ, ਤੁਹਾਨੂੰ ਲੱਗਦਾ ਕਿ ਇਸ ਤੋਂ ਬਾਅਦ ਉਹਨਾਂ ਜਿਹੜਾ ਰਿਵਾਈਵਲ ਹੈ ਇਹ ਪੋਸੀਬਲ ਹੈ ਜਾਂ ਉਹਨਾਂ ਦਾ ਕੋਈ ਸਿਆਸੀ ਬਚਾਅ ਹੋ ਸਕਦਾ?
ਵੇਖੋ, ਉਹ ਅਕਾਲੀ ਦਲ ਹਜੇ ਵੀ ਜਿਹੜਾ ਸਾਰਾ ਕੰਮ ਕਰਦਾ ਉਹ ਬੀਜੇਪੀ ਨਾਲ ਮਿਲ ਕੇ ਕਰਦਾ। ਜੇ ਅਕਾਲੀ ਦਲ ਉਹਦੇ ਨਾਲ ਮਿਲ ਕੇ ਨਾ ਕਰਦਾ ਹੋਵੇ, ਬਾਦਲ ਧੜਾ ਵੀ ਕੁਛ ਨਾ ਕਰਦਾ ਹੋਵੇ, ਤਾਂ ਇਹਨਾਂ ਨੂੰ ਡਰ ਹੋਵੇ ਵੀ ਇਹ ਜੀ ਇਹ ਦਿੱਲੀ ਦਾ ਇਲੈਕਸ਼ਨ ਕਰਾ ਦੂਗੀ। ਉਹਨਾਂ ਨੂੰ ਪਤਾ ਵੀ ਨਹੀਂ ਕਰਾਉਣੀ, ਸਾਡੇ ਕੋਲ ਇੱਕ ਸੌ ਤੀਹ ਬੰਦੇ ਆ ਹਾਊਸ ਵਿੱਚੋਂ, ਬਹੁਤ ਥੰਪਿੰਗ ਮੈਜੋਰਿਟੀ ਸਾਡੇ ਕੋਲ ਆ, ਜੋ ਅਸੀਂ ਮਰਜ਼ੀ ਕਰੀਏ।
ਤੁਸੀਂ ਕਿੱਦਾਂ ਦੇਖਦੇ ਹੋ ਮਨਪ੍ਰੀਤ ਸਿੰਘ ਇਆਲੀ ਜਿਹੜੇ ਕਿ ਐਮ ਐਲ ਏ ਨੇ ਅਕਾਲੀ ਦਲ ਪਾਰਟੀ ਦੇ, ਉਹਨਾਂ ਨੇ ਇਹਦੀ ਨਿਖੇਧੀ ਕੀਤੀ ਹੈ ਨਾ ਸਾਰੇ ਫੈਸਲਿਆਂ ਦੀ, ਤੇ ਉਹਨਾਂ ਦੇ ਵੱਲੋਂ ਕੋਈ ਲੀਡਰਸ਼ਿਪ ਮਿਲ ਸਕਦੀ ਹੈ ਤੁਹਾਨੂੰ ਲੱਗਦਾ?
ਕੋਈ ਨਾ ਕੋਈ ਲੀਡਰ ਨਿਕਲੂਗਾ।
ਜਦੋਂ ਇਹ ਉਥਲ-ਪੁਥਲ ਹੋ ਰਹੀ ਹੈ ਤਾਂ ਉਸ ਪਰਪੇਖ ਦੇ ਵਿੱਚ ਇੱਕ ਵੱਡਾ ਜਿਹੜਾ ਫੋਰਸ ਹੈ ਉਹ ਹਿੰਦੂਤਵਾ ਫੋਰਸ ਹੈ, ਤਾਂ ਉਹਦਾ ਐਕਸਟਰਨਲ ਜਿਹੜਾ ਫੈਕਟਰ ਹੈ ਜਾਂ ਇੰਟਰਨਲ ਜਿੰਨਾ ਵੀ ਫੈਕਟਰ ਹੈ, ਉਸ ਫੈਕਟਰ ਨੂੰ ਤੁਸੀਂ ਇਸ ਦੇ ਇੱਥੇ ਕਿੰਨਾ ਸਿਗਨੀਫਾਈ ਮੰਨਦੇ ਹੋ?
ਅਕਾਲ ਤਖਤ ਦੇ ਰਾਹੀਂ ਲਾਗੂ ਕੀਤਾ ਨਾਨਕਸ਼ਾਹੀ ਕੈਲੰਡਰ ਵਾਪਸ ਹੁੰਦਾ।
ਅਕਾਲ ਤਖਤ ਤੋਂ ਗਿਆਨੀ ਹਰਪ੍ਰੀਤ ਸਿੰਘ ਜਦੋਂ jathedar ਸੀ, ਉਹਨਾਂ ਨੇ ਕਿਹਾ ਕਿ ਆਰ ਐਸ ਐਸ ਬੈਨ ਵੀ ਹੋਣਾ ਚਾਹੀਦਾ, ਇਹ ਵੀ ਬਿਆਨ ਆਏ ਨੇ।
ਇਹ ਤਾਂ ਬਿਆਨ ਕੁਝ ਵੀ ਦਿੱਤੇ ਜਾਣ, ਹੁਣ ਐਂ ਵੀ ਕਿਹਾ ਜਾਂਦਾ ਵੀ ਕਈ jathedar ਜੇ ਬੀਜੇਪੀ ਨਾਲ ਜੁੜੇ ਕਹੀ ਜਾਣ, ਪਰ ਐਕਟ ਜਿਹੜਾ ਹੋਇਆ ਤੁਹਾਡੇ ਸਾਹਮਣੇ ਨੌ ਦਸ ਸਾਲ ਦੇ ਪਿੱਛੋਂ ਦੋ ਹਜ਼ਾਰ ਚਾਰ ਜਾਂ ਪੰਜ ਚੋਂ ਲਾਗੂ ਹੋਇਆ ਸੀਗਾ, ਉਦੋਂ ਪਿੱਛੋਂ ਉਹਨੂੰ ਮੋਡੀਫਾਈ ਹੁੰਦਾ, ਖਤਮ ਹੀ ਕਰ ਦਿੱਤਾ ਜਾਂਦਾ ਨਾਨਕਸ਼ਾਹੀ ਕੈਲੰਡਰ। ਇਹ ਤਾਂ ਤੁਹਾਡੇ ਸਾਹਮਣੇ ਹੈ ਨਾ ਸਾਰਾ ਕੁਛ।
ਹੂੰ ਤੁਸੀਂ ਕੀ ਸੁਜੈਸਟ ਕਰਦੇ ਹੋ ਕਿ ਇਸ ਟਾਈਮ ਜਿਹੜੀ ਸੰਗਤ ਹੈ, ਜਿਹਦਾ ਜਿਹਦਾ ਮਨ ਆਹਤ ਹੈ, ਹਰ ਸਿੱਖ ਜਿਹੜਾ ਵੀ ਵੱਡੇ ਪੱਧਰ ਤੇ, ਤਾਂ ਉਹਨਾਂ ਦੇ ਸਾਹਮਣੇ ਹੁਣ ਉਹਨਾਂ ਦੀ ਜ਼ਿੰਮੇਵਾਰੀ ਜਾਂ ਉਹਨਾਂ ਨੂੰ ਕੀ ਰੁਖ ਲੈਣਾ ਚਾਹੀਦਾ? ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੰਥਕ ਹਲਕਿਆਂ ਦੇ ਵਿੱਚ ਵੱਡੀਆਂ ਤਬਦੀਲੀਆਂ ਕੀਤੀਆਂ ਗਈਆਂ ਨੇ। ਜੋ ਅਕਾਲ ਤਖਤ ਸਾਹਿਬ ਦੇ jathedar ਸੀਗੇ ਗਿਆਨੀ ਰਘਬੀਰ ਸਿੰਘ ਤੇ ਕੇਸਗੜ੍ਹ ਸਾਹਿਬ ਦੇ jathedar ਗਿਆਨੀ ਸੁਲਤਾਨ ਸਿੰਘ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵੱਲੋਂ, ਮੀਟਿੰਗ ਦੇ ਵਿੱਚ। ਤੇ ਇਸ ਦੇ ਨਾਲ ਹੀ ਇਹਦਾ ਜੋ ਕੁਲਦੀਪ ਸਿੰਘ ਗੜਗੱਜ ਨੇ, ਉਹ ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ jathedar ਥਾਪਿਆ ਗਿਆ। ਇਹ ਕਥਾਵਾਚਕ ਰਹੇ ਨੇ, ਕਾਫੀ ਲੰਬੇ ਸਮੇਂ ਤੋਂ ਇਹ ਸੇਵਾ ਨਿਭਾ ਰਹੇ ਨੇ ਕਥਾ ਕਥਾਵਾਚਕ ਦੀ। ਤੇ ਇਹ ਸਾਰੇ ਦਾ ਕੀ ਪਰਪੇਖ ਹੈ? ਦੋ ਦਸੰਬਰ ਦੇ ਜਿਹੜੇ ਫੈਸਲੇ ਹੋਏ, ਜਿਹੜੇ ਹੁਕਮਨਾਮੇ ਲਏ ਗਏ, ਜਿਹਦੇ ਵਿੱਚ ਜੋ ਉਸ ਸਮੇਂ ਦੀ ਅਕਾਲੀ ਸਰਕਾਰ ਸੀ, ਅਕਾਲੀ ਨੇਤਾ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਕਟਘਰੇ 'ਚ ਖੜ੍ਹਾ ਕੀਤਾ ਗਿਆ ਸੀ, ਤਾਂ ਉਸ ਨੂੰ ਲੈ ਕੇ ਲਗਾਤਾਰ ਰੇੜਕਾ ਬਣਿਆ ਹੋਇਆ ਸੀਗਾ ਦੋ ਢਾਈ ਮਹੀਨਿਆਂ ਤੋਂ। ਤੇ ਹੁਣ ਇਹ ਜਿਹੜਾ ਹੈਗਾ ਆ ਇਹ ਸੇਵਾ ਮੁਕਤੀ ਦੇ ਵਿੱਚ ਸਾਹਮਣੇ ਆਇਆ ਜਿਹੜਾ ਫੈਸਲਾ ਆਇਆ, ਇਹਦੇ ਤੇ ਤਰ੍ਹਾਂ ਤਰ੍ਹਾਂ ਦੀਆਂ ਰਾਵਾਂ ਆ ਰਹੀਆਂ ਨੇ। ਆਪਾਂ ਸੀਨੀਅਰ ਜਰਨਲਿਸਟ ਜਸਪਾਲ ਸਿੰਘ ਸਿੱਧੂ ਉਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ ਕਿ ਉਹ ਇਸ ਸਾਰੇ ਵਰਤਾਰੇ ਨੂੰ ਕਿੱਦਾਂ ਸਮਝ ਰਹੇ ਨੇ ਤੇ ਅਗਲਾ ਰਸਤਾ ਪੰਥ ਲਈ ਕੀ ਹੈ, ਕੁਲਦੀਪ ਸਿੰਘ ਗੜਗੱਜ ਲਈ ਕੀ ਹੈ, ਗਿਆਨੀ ਰਘਬੀਰ ਸਿੰਘ ਦੀ ਜਿਹੜੀ ਟਰਮ ਹੈ ਉਸ ਨੂੰ ਕਿੱਦਾਂ ਯਾਦ ਕੀਤਾ ਜਾਊਗਾ। ਸਰ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਇਹ ਜੋ ਫੈਸਲਾ ਆਇਆ ਸਰ, ਰਘਬੀਰ ਸਿੰਘ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ, ਤੇ ਇਸ ਫੈਸਲੇ ਨੂੰ ਤੁਸੀਂ ਕਿੱਦਾਂ ਸਮਝਦੇ ਹੋ?
ਦੇਖੋ, ਇਸ ਫੈਸਲੇ ਨੇ ਅਕਾਲ ਤਖਤ ਦੀ ਜਿਹੜੀ ਸਟੇਟਸ ਹੈ, ਪੋਜੀਸ਼ਨ ਹੈ ਸਿੱਖਾਂ ਅੰਦਰ, ਉਹਦੀ ਰਿਸਪੈਕਟੇਬਿਲਿਟੀ ਹੈ, ਉਹਨੂੰ ਠੇਸ ਤਾਂ ਪਹੁੰਚਾਈ ਹੈ। ਬਹੁਤ ਵੱਡਾ ਕੀਤਾ, ਵੱਡਾ ਉਹਦਾ ਨਾਲ ਸਿੱਖਾਂ ਨੂੰ ਬੜਾ ਇਸ ਗੱਲ ਨਾਲ ਬਹੁਤ ਹੀ ਦੁਖੀ ਹੈਗੇ ਸਾਰੇ। ਕੋਈ ਸ਼ਬਦ ਅਸੀਂ ਵਰਤੀਏ, ਹਿਰਦੇ ਵਲੂੰਧਰੇ ਗਏ, ਕਿਵੇਂ ਹੋ ਗਏ, ਇਹ ਵੀ ਕਹਿ ਦਿਓ, ਪਰ ਉਹਨਾਂ ਨੂੰ ਇਸ ਗੱਲ ਦਾ ਦੁੱਖ ਬਹੁਤ ਹੈ। ਅਤੇ ਹੁਣ ਉਹਨਾਂ ਨੂੰ ਲੱਗਦਾ ਵੀ ਇੰਨਾ ਇਸ ਤਰੀਕੇ ਨਾਲ ਦੁਰਵਰਤੋਂ ਅਕਾਲ ਤਖਤ ਦੀ ਕਰਨੀ ਤਾਂ ਕਰ ਰਿਹਾ ਵੀ ਅਕਾਲ ਤਖਤ ਦੀ ਜਿਹੜੀ ਇੰਡੀਪੈਂਡੈਂਟ ਹਸਤੀ ਹੈ, ਉਹਨੂੰ ਹੁਣ ਪਤਾ ਲੱਗਦਾ ਵੀ ਉਹ ਹੈ ਨਹੀਂ। ਇਹ ਜੇ ਇੰਡੀਪੈਂਡੈਂਟ ਐਂਟੀਟੀ ਹੁੰਦਾ ਅਤੇ ਉਹਦੇ ਲਈ ਵੀ ਤੁਹਾਨੂੰ ਕੁਛ ਨਾ ਕੁਛ ਕਰਨਾ ਪੈਂਦਾ। ਕਮ ਸੇ ਕਮ ਜੇ ਤੁਸੀਂ ਅਸੀਂ ਕੰਸਟੀਟਿਊਸ਼ਨ ਲੈਵਲ 'ਤੇ ਦੇਖੀਏ, ਸੁਪਰੀਮ ਕੋਰਟ ਦਾ ਜੇ ਕੋਈ ਜਸਟਿਸ ਨੂੰ ਇੰਪੀਚ ਕਰਨਾ ਹੁੰਦਾ, ਲਾਹੁਣਾ ਹੁੰਦਾ, ਤਾਂ ਕਮ ਸੇ ਕਮ ਪਾਰਲੀਮੈਂਟ 'ਚ ਇੰਪੀਚ ਹੁੰਦਾ। ਤਾਂ ਇੱਥੇ ਜਨਰਲ ਹਾਊਸ ਦੀ ਮੀਟਿੰਗ ਹੀ ਹੁੰਦੀ, ਐਗਜ਼ੀਕਿਊਟਿਵ ਤਾਂ ਬਿਲਕੁਲ ਹੀ ਜਿਵੇਂ ਤੁਸੀਂ ਕਿਸੇ ਪੀਅਨ ਨੂੰ ਲਾਹ ਦਿਓ, ਕਿਸੇ ਹੋਰ ਕਿਸੇ ਛੋਟੇ ਮੋਟੇ ਮੁਲਾਜ਼ਮ ਨੂੰ ਲਾਹ ਦਿਓ, ਇਹ ਤਾਂ ਬਹੁਤ ਹੀ ਵੱਡੀ ਉਹਨਾਂ ਨੇ ਜੇ ਐਦੋਂ ਵੱਡੀ ਬੇਜ ਬੇਇੱਜ਼ਤੀ ਅਕਾਲ ਤਖਤ ਨੂੰ, ਐਡੀ ਵੱਡੀ ਠੇਸ ਹੋਰ ਨਹੀਂ ਸੀ ਪਹੁੰਚ ਸਕਦੀ ਜਿੰਨੀ ਇਹਨਾਂ ਨੇ ਪਹੁੰਚਾਈ ਹੈ।
ਹੂੰ
ਫਿਰ ਇਹਦੇ ਵਿੱਚ ਵਿਰੋਧਤਾਈਆਂ ਬੜੀਆਂ ਵੀ ਇੱਕ ਪਾਸੇ ਤੁਸੀਂ ਗਿਆਨੀ ਗਿਆਨੀ ਰਘਬੀਰ ਸਿੰਘ ਹੈ ਜਿਹੜੇ, ਉਸ ਨੂੰ ਅਕਾਲ ਤਖਤ ਦੇ ਹੈੱਡ ਗ੍ਰੰਥੀ ਦੇ ਲੈਵਲ 'ਤੇ ਦਰਬਾਰ ਸਾਹਿਬ ਦੇ ਤੁਸੀਂ ਰੱਖ ਰਹੇ ਹੋ ਉਸੇ ਪੋਜੀਸ਼ਨ 'ਤੇ, ਸੁਲਤਾਨ ਸਿੰਘ ਨੂੰ ਉਸੇ ਪੋਜੀਸ਼ਨ 'ਤੇ ਰੱਖ ਰਹੇ ਹੋ ਤੁਸੀਂ ਜਿਹੜੀਆਂ ਤੇ ਪਹਿਲਾਂ ਤਾਇਨਾਤ ਸੀ jathedar ਬਣਾਉਣ ਤੋਂ ਪਹਿਲਾਂ।
ਹੂੰ ਹੂੰ ਹੂੰ
ਇਹ ਵੀ ਆਪਣੇ ਆਪ 'ਚ ਵਿਰੋਧਤਾ ਹੀ ਹੈ, ਬਲਕਿ ਐਡੀ ਦੁਰਵਰਤੋਂ ਹੈ ਵੀ ਜੇ ਤੁਸੀਂ ਤੁਸੀਂ ਅਕਾਲ ਤਖਤ ਦੇ ਜਥੇਦਾਰਾਂ ਲੈਵਲ 'ਤੇ ਤਾਂ ਉਹਨਾਂ ਦੀ ਰਿਸਪੈਕਟ ਨਹੀਂ ਕਰਦੇ, ਅਤੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਜਾਂ ਉੱਥੇ ਜਿਹੜੇ ਕੋ ਜਿਹੜਾ ਵੀ ਕੋਈ ਗ੍ਰੰਥੀ ਹੈ ਉਹਦੀ ਪੋਜੀਸ਼ਨ ਵੀ ਸਿੱਖਾਂ ਦੇ ਮਨ 'ਚ ਤਾਂ ਬਹੁਤ ਹੈ ਆਸਥਾ ਧਾਰਮਿਕ ਲੈਵਲ 'ਤੇ।
ਹੂੰ ਹੂੰ
ਇਸ ਕਰਕੇ ਇਹ ਇੱਕ ਦੂਜੀ ਹੋਈ ਹੈ। ਤੀਜੀ ਕੰਟਰਾਡਿਕਸ਼ਨ ਇਹ ਹੈ ਜਿਹੜੀ ਕਿ ਬਿਗਨਿੰਗ 'ਚ ਹੀ ਹੋ ਗਈ ਸੀ ਸਾਰੀ, ਉਹਦੇ 'ਚ ਉਹ ਇਹ ਹੋਈ ਹੈ ਵੀ ਇਹਨਾਂ ਨੂੰ ਚਾਹੀਦਾ ਸੀਗਾ ਵੀ ਅਕਾਲ ਤਖਤ ਸਭ ਦਾ, ਅਕਾਲ ਤਖਤ ਦੇ ਬਾਰੇ ਵਿਸ਼ਵਾਸ ਰੱਖਣ ਵਾਲੇ ਸਿੱਖਾਂ ਦਾ, ਜਿਹੜੇ ਨਾਨ ਪਾਰਟੀ ਸਿੱਖ ਵੀ ਹੈ, ਫਰਜ਼ ਕੀਤਾ ਅਕਾਲੀ ਦਲ ਨਾਲ ਨਹੀਂ ਜੁੜੇ, ਕਾਂਗਰਸ ਦੇ ਬੰਦੇ ਆ ਜਾਂ ਸਾਡੇ ਵਰਗੇ ਕਿਸੇ ਪਾਰਟੀ ਨਾਲ ਵੀ ਨਹੀਂ ਜੁੜੇ, ਉਹ ਉਹਨਾਂ ਦਾ ਵਿਸ਼ਵਾਸ ਵੀ ਅਕਾਲ ਤਖਤ 'ਤੇ ਹੈਗਾ। ਹੋਰ ਮੇਰੇ ਵਰਗੇ ਹਜ਼ਾਰਾਂ ਹੀ ਲੋਕ ਹੈ, ਕਮਿਊਨਿਸਟਾਂ 'ਚ ਵੀ ਲੋਕ ਕਈ ਵਿਸ਼ਵਾਸ ਰੱਖਦੇ ਹੈਗੇ ਅਕਾਲ ਤਖਤ 'ਤੇ, ਇਸ ਲੈਵਲ 'ਤੇ ਰੱਖਦੇ ਆ, ਉਹ ਵੀ ਉਹਨਾਂ ਦਾ ਹੈ।
ਹੂੰ
ਤੁਸੀਂ ਫਿਰ ਇਹ ਕਿਵੇਂ ਜ਼ਿੰਮੇਵਾਰੀ ਲੈ ਲਈ ਅਕਾਲ ਤਖਤ ਨੇ ਦੇ ਜਥੇਦਾਰਾਂ ਨੇ, ਉਹ ਵੀ ਤੁਸੀਂ ਹੁਣ ਇਹ ਪਾਰਟੀ ਨੂੰ ਰਿਵਾਈਵ ਕਰਾਉਣਾ, ਇਕੱਠਾ ਕਰਨਾ।
ਹੂੰ
ਉਹਨਾਂ ਦੇ ਇੱਕ ਧੜੇ ਨੇ ਸ਼ਿਕਾਇਤ ਕੀਤੀ ਤੇ ਉਹ ਚਲੋ ਉਸ ਦੇ ਉੱਤੇ ਤੁਸੀਂ ਸਾਰਾ ਕੁਝ ਸ਼ੁਰੂ ਕਰਤੀ ਕਾਰਵਾਈ। ਕਾਰਵਾਈ ਇੱਥੋਂ ਤੱਕ ਕਾਰਵਾਈ ਅਕਾਲ ਤਖਤ ਦੇ ਬਹੁਤ ਠੀਕ ਹੈ ਵੀ ਤੁਹਾਡਾ ਜਿਹੜਾ ਫੈਸਲਾ ਹੋਇਆ ਸੀ ਹੁਕਮਨਾਮੇ ਦੇ ਵਿੱਚ ਤੁਸੀਂ ਸਪਸ਼ਟ ਕਿਹਾ ਵੀ poltics ਅਕਾਲੀ ਦਲ ਦੀ ਅਠੱਤਰ ਅਠੱਤਰ ਤੋਂ ਲੈ ਕੇ ਬਿਲਕੁਲ ਗਲਤ ਹੈ, ਰਿਜੈਕਟ ਕਰਦੇ ਆ।
ਹੂੰ
ਹੋਰ ਜਿਹੜੀਆਂ ਕਿੰਨੀਆਂ ਤਮਾਮ ਪੰਥ ਵਿਰੋਧੀ ਐਕਟੀਵਿਟੀ ਆ, ਸਾਰੀਆਂ ਉਹਨਾਂ ਨੇ ਨੰਗੀਆਂ ਕੀਤੀਆਂ। ਪਰ ਆਹ ਨਵਾਂ ਜ਼ਿੰਮਾ ਜ਼ਿੰਮੇਵਾਰੀ ਲੈਣ ਦੀ ਕੀ ਲੋੜ ਹੈ? ਕਿਉਂਕਿ ਨਹੀਂ ਸੀ ਇਹ ਕਰਨਾ ਚਾਹੀਦਾ। ਲੋਕਾਂ ਦਾ ਕਈਆਂ ਦਾ ਇਹ ਬੜਾ ਕਿੰਤੂ ਪਰੰਤੂ ਆ ਰਿਹਾ ਵੀ ਕਿਉਂਕਿ ਇਹ ਅਕਾਲੀ ਜਿਹੜੀ ਪਾਰਟੀ ਹੈ ਉਹ ਤਾਂ ਕਹਿੰਦੇ ਜੀ ਅਸੀਂ ਕਨਸਟੀਟਿਊਸ਼ਨ ਨੂੰ ਮੰਨਦੇ ਹਾਂ, ਅਕਾਲ ਤਖਤ ਤੋਂ ਵੀ ਸੁਪਰੀਮ ਨੂੰ ਮੰਨਦੇ ਹਾਂ, ਸਾਡੀ ਰਜਿਸਟਰਡ ਬਾਡੀ ਹੈ ਇੰਡੀਅਨ ਕਨਸਟੀਟਿਊਸ਼ਨ ਮੁਤਾਬਕ, ਉਹਦੀ ਜਿਹੜੀ ਬਾਡੀ ਹੈ ਕਨਸਟੀਟਿਊਸ਼ਨ ਦੇ ਮੁਤਾਬਕ, ਇਲੈਕਸ਼ਨ ਕਮਿਸ਼ਨ ਉਹਦੇ ਮੁਤਾਬਕ ਇਹ ਸਾਡਾ ਸਾਡਾ ਇਹ ਉਸ ਉਹਦੇ ਨਾਲ ਬਾਡੀ ਰਜਿਸਟਰਡ ਹੈ, ਤੇ ਅਸੀਂ ਤਾਂ ਫਿਰ ਇਸ ਕਰਕੇ ਰਜਿਸਟਰਡ ਬਾਡੀ ਕਰਕੇ ਅਕਾਲ ਤਖਤ ਸਾਡੇ 'ਚ ਦਖਲਅੰਦਾਜ਼ੀ ਕਿਵੇਂ ਦੇਊਗਾ?
ਹੂੰ ਹੂੰ ਤੇ ਇਹਦੇ ਤੇ ਬਾ
ਉਹ ਇਹ ਇਹ ਅਕਾਲੀ ਦਲ ਕਹਿੰਦਾ। ਇਸ ਕਰਕੇ ਮੈਂਬਰਸ਼ਿਪ ਹੈ ਜਿਹੜੀ ਉਹ ਵਰਕਿੰਗ ਕਮੇਟੀ ਕਰ ਸਕਦੀ ਹੈ, ਵਰਕਿੰਗ ਕਮੇਟੀ ਕਰ ਦੂ ਫੈਸਲਾ, ਉਹਨੇ ਕਰ ਲਈ ਹੈ, ਪੈਂਤੀ ਕਰ ਲਈ, ਕਿੰਨੀ ਕਰ ਲਈ।
ਨਹੀਂ, ਪਰ ਤੁਹਾਨੂੰ ਕੀ ਲੱਗਦਾ ਵੀ ਇਹਨਾਂ ਨੂੰ ਜਿਹੜਾ ਉਤਾਰਿਆ ਗਿਆ ਹੈ, ਮਤਲਬ ਕਿ ਅਹੁਦੇ ਤੋਂ ਫਾਰਗ ਕੀਤਾ ਗਿਆ, ਉਹਦੀ ਬੇਸਿਕ ਵਜ੍ਹਾ ਦੋ ਦਸੰਬਰ ਜਿਹੜਾ ਹੁਕਮਨਾਮਾ ਉਹਨੂੰ ਮੰਨਿਆ ਜਾ ਰਿਹਾ। ਜਿਹੜਾ ਦੋ ਦਸੰਬਰ ਦਾ ਹੁਕਮਨਾਮਾ, ਜਿਹੜੀਆਂ ਗੱਲਾਂ ਉਹ ਉਹ ਵੀ ਹੈਗੀਆਂ ਨੇ ਜਿਹੜੇ ਉਹਨਾਂ ਦੇ ਫੈਸਲਿਆਂ ਦੇ ਬਾਰੇ ਜਿਹੜੀਆਂ ਇੰਟਰਪ੍ਰੀਟੇਸ਼ਨਸ ਨੇ, ਪਰ ਜਿਹੜਾ ਦੋ ਦਸੰਬਰ ਦਾ ਫੈਸਲਾ, ਕੰਸੀਡਰਿੰਗ it's limitations also, ਉਹਦੇ ਵਿੱਚ ਤੁਸੀਂ ਕੀ ਸਮਝਦੇ ਹੋ ਵੀ ਫਿਰ ਵੀ ਉਹ ਜੋ ਗਿਵਨ ਹਾਲਤਾਂ ਦੇ ਵਿੱਚ ਜੋ ਫੈਸਲਾ ਕੀਤਾ ਗਿਆ, ਉਹ ਤੁਸੀਂ ਮੰਨਦੇ ਹੋ ਨੇੜੇ ਭਵਿੱਖ ਦੇ ਵਿੱਚ ਉਹਦੀ ਕੋਈ ਨਜ਼ੀਰ ਹੈ ਇੱਦਾਂ ਦੀ?
ਵੇਖੋ ਇਹ ਵੇਖੋ ਗੁੱਡਵਿਲ 'ਚ ਤਾਂ ਬਹੁਤ ਵਧੀਆ ਸੀ ਵੀ, ਪਰ ਤੁਸੀਂ ਅਕਾਲੀ ਦਲ ਨੂੰ ਪੰਥ ਦੀ ਬਾਡੀ ਬਣਾ ਕੇ ਪੇਸ਼ ਕਰਨਾ ਇੱਥੇ ਥੋੜ੍ਹਾ ਜਿਹਾ ਫਰਕ ਪੈਂਦਾ।
ਹੂੰ ਤਾਂ ਜਿਹੜੀ ਜਿਹੜੀ ਉਹਦੀ ਆਪਟਿਕ ਸੀ, ਜਿਸ ਜਿਸ ਢੰਗ ਦੇ ਨਾਲ ਸੁਖਬੀਰ ਸਿੰਘ ਬਾਦਲ ਸਾਹਮਣੇ ਖੜੇ ਉਹਨਾਂ ਨੇ ਗੱਲਾਂ ਮੰਨੀਆਂ, ਉਹ ਉਹਦੀ ਇੱਕ ਦੂਜੀ ਵਿਆਖਿਆ ਵੀ ਹੋਈ ਕਿ ਇਹ ਪੈਰਲਲ ਸਟੇਟ ਚੱਲ ਰਹੀ ਹੈ ਇੱਦਾਂ ਕਰਕੇ, ਇੱਕ ਹਿੱਸੇ ਨੇ ਇਹ ਵੀ ਵਿਆਖਿਆ ਕੀਤੀ।
ਇਹ ਤੁਸੀਂ ਉਸੇ ਚਾਹ ਸਾਰੀ ਮਾਰ ਵੀ ਪਈ ਆ। ਹੂੰ
ਪਰ ਤੁਸੀਂ ਪੰਥਕ ਰਵਾਇਤ ਦੇ ਐਂਗਲ ਤੋਂ ਕਿੱਦਾਂ ਦੇਖਦੇ ਹੋ ਸਾਰੀ ਗੱਲ?
ਪੰਥਕ ਰਵਾਇਤ ਦੇ ਐਂਗਲ ਤੋਂ ਫੈਸਲਾ ਠੀਕ ਸੀ। ਅਕਾਲ ਵੇਖੋ ਅਕਾਲੀ ਦਲ ਦੇ ਵਿੱਚ ਇਹ ਬੜਾ ਅਕਾਲ ਤਖਤ ਦੀ ਜਿਹੜੀ ਹਿਸਟੋਰੀਕਲ ਈਵੈਂਟ ਹੋਇਆ ਉਹ ਬਹੁਤ ਲੋਡਡ ਈਵੈਂਟ ਹੈ, ਬਹੁਤ ਵੱਡਾ ਈਵੈਂਟ ਹੈ, ਉਹ ਅਕਾਲੀ ਫੂਲਾ ਸਿੰਘ ਵੇਲੇ ਹੋਇਆ ਅਤੇ ਉਹਦੇ ਨਾਲ ਐਡਾ ਲੋਡਡ ਬਣ ਗਿਆ ਵੀ ਇੰਨੇ ਸਾਲਾਂ ਦੇ ਵਿੱਚ ਸਾਡੇ ਕੋਲ ਹੋਰ ਅਕਾਲ ਤਖਤ ਦੇ ਨਾਲ ਜੋੜ ਕੇ ਹਿਸਟੋਰੀਕਲ ਈਵੈਂਟ ਨਹੀਂ ਸੀ ਕੋਈ ਹੋਰ, ਅਤੇ ਅਸੀਂ ਇਸੇ ਦੇ ਉੱਤੇ ਹੀ ਆਪਣਾ ਸਾਰਾ ਮਤਲਬ ਕਿ ਵਿਸ਼ਵਾਸ ਹੋਰ ਸਾਰਾ ਅਸੀਂ ਇਹਦੇ 'ਤੇ ਪਾਉਂਦੇ ਰਹੇ।
ਹੂੰ
ਬਹੁਤ ਵੱਡਾ ਆਪਣੇ ਵਿੱਚ ਹੈਗਾ ਹਿਸਟੋਰੀਕਲ ਈਵੈਂਟ, ਕਿਉਂਕਿ ਇਹਦੇ ਬਾਰੇ ਅਸੀਂ ਹੁਣ ਹੁਣ ਇਸ ਵਾਲੇ ਕਿੰਤੂ ਪਰੰਤੂ ਨਹੀਂ ਕਰਦੇ, ਉਹ ਵੱਡਾ ਇਫੈਕਟ ਹੈ। ਪਰ ਵਿਚਵਾ ਵਿਚਕਾਰ ਉਹਦੇ ਉਸ ਦੌਰਾਨ 'ਚ ਅਕਾਲ ਤਖਤ ਦੀ ਕੋਈ ਐਗਜ਼ਿਸਟੈਂਸ, ਕੋਈ ਗੱਲਬਾਤ, ਸਿਰਫ ਇੱਕ ਇੰਨਾ ਕੁ ਆਉਂਦਾ ਅਕਾਲ ਤਖਤ ਦੇ ਬਾਰੇ ਵੀ ਜਦੋਂ ਮਿਸਲਾਂ ਸੀਗੀਆਂ, ਮਿਸਲਾਂ ਜਿਹੜੀਆਂ ਇਕੱਠੇ ਹੋ ਕੇ ਫੈਸਲਾ ਕਰਦੇ, ਉਹਨਾਂ ਦੇ ਚੀਫ ਜਿਹੜੇ ਕਰਦੇ, ਉਹਨਾਂ ਦੇ ਅਕਾਲ ਤਖਤ jathedar ਸੁਣਾਉਂਦਾ ਹੁੰਦਾ ਸੀ ਫੈਸਲਾ।
ਹੂੰ
ਹਾਂ, ਹੋਰ ਨਹੀਂ ਕੁਛ ਇੰਨਾ ਹਿਸਟਰੀ ਚ ਆਉਂਦਾ ਵੀ jathedar ਸੁਣਾਉਂਦਾ ਹੁੰਦਾ ਸੀ। ਇਹ ਸੌ ਸਾਲ ਦਾ ਦਰ ਉਦੋਂ ਪਿੱਛੋਂ ਇਹ ਅਠਾਰ੍ਹਵੀਂ ਸਦੀ 'ਚ ਰਣਜੀਤ ਸਿੰਘ ਦੇ ਆਉਣ ਤੋਂ ਬਾਅਦ ਫੂਲਾ ਸਿੰਘ ਵਾਲੀ, ਅਕਾਲੀ ਫੂਲਾ ਸਿੰਘ ਵਾਲਾ ਇਨਸੀਡੈਂਟ, ਉਦੋਂ ਬਾਅਦ ਸਾਰਾ ਕੁਝ ਡੋਰਮੈਂਟ ਹੈ, ਚੁੱਪ ਹੈ।
ਹੂੰ
ਸਿਰਫ ਫਿਰ ਉਦੋਂ ਪਿੱਛੋਂ ਅਕਾਲ ਤਖਤ ਦੀ ਜਦੋਂ ਫਿਗਰ ਆਉਂਦਾ, ਹਿਸਟਰੀ 'ਚ ਫਿਗਰ ਹੁੰਦਾ ਜਾਂ ਉਹਦਾ ਨਾਂ ਆਉਂਦਾ, ਉਹ ਆਉਂਦਾ ਉਹ ਆਉਂਦਾ ਬਾਰਾਂ ਅਕਤੂਬਰ ਉੱਨੀ ਸੌ ਵੀਹ ਨੂੰ, ਜਦੋਂ ਪ੍ਰਸ਼ਾਦ ਲੈ ਕੇ ਜਾਂਦੇ ਅਦਾਲਤ, ਪ੍ਰਸ਼ਾਦ ਐਕਸੈਪਟ ਨਹੀਂ ਹੁੰਦਾ। ਉਦੋਂ ਅਕਾਲ ਤਖਤ 'ਤੇ ਹੀ ਫੈਸਲਾ ਹੁੰਦਾ ਸਾਰਾ ਕੁਛ। ਉੱਥੇ ਅਕਾਲੀ ਦਲ ਬਣਦਾ, ਉੱਥੇ ਐਸ ਜੀ ਪੀ ਸੀ ਦਾ ਨਿਰਮਾਣ ਹੁੰਦਾ, ਉੱਥੇ ਅਕਾਲੀ ਦਲ ਉਹ ਥੋੜ੍ਹੇ ਪਿੱਛੋਂ ਉਸੇ ਉੱਤੇ ਬਣ ਜਾਂਦਾ, ਫਿਰ ਉਦੋਂ ਪਿੱਛੋਂ ਆਉਂਦਾ। ਪਰ ਉੱਨੀ ਸੌ ਪੱਚੀ ਦੇ ਐਕਟ ਤੋਂ ਬਾਅਦ ਕੀ ਪੋਜੀਸ਼ਨ ਹੋਊ, ਕਿਵੇਂ ਚੋਣ ਹੋਊ, ਹਜੇ ਤੱਕ ਇਹ ਕਲੀਅਰ ਹੀ ਨਹੀਂ ਹੋਇਆ ਸੀ।
ਹੂੰ
ਜਿਹਦਾ ਕਿ ਹੁਣ ਅਸੀਂ ਜਿਹੜਾ ਸਾਰਾ ਨੁਕਸਾਨ ਹੋਇਆ, ਕਲਮੀਨੇਸ਼ਨ, ਉਸੇ ਦਾ ਕਲਮੀਨੇਸ਼ਨ ਹੈ।
ਤੇ ਕਲਮੀਨੇਸ਼ਨ ਹੈ ਉਹਦਾ ਸਾਰਾ। ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਜੋ ਸੁਖਬੀਰ ਸਿੰਘ ਬਾਦਲ ਉਹਨਾਂ ਤੇ ਇੱਕ ਬਲੇਮ ਲੱਗ ਰਿਹਾ ਕਿ ਉਹਨਾਂ ਨੇ ਇਹ ਸਾਰੀ ਕਾਰਵਾਈ ਕੀਤੀ ਆ ਆਪਣੀ ਸਕਿਨ ਨੂੰ ਬਚਾਉਣ ਵਾਸਤੇ, ਤੁਹਾਨੂੰ ਲੱਗਦਾ ਕਿ ਇਸ ਤੋਂ ਬਾਅਦ ਉਹਨਾਂ ਜਿਹੜਾ ਰਿਵਾਈਵਲ ਹੈ ਇਹ ਪੋਸੀਬਲ ਹੈ ਜਾਂ ਉਹਨਾਂ ਦਾ ਕੋਈ ਸਿਆਸੀ ਬਚਾਅ ਹੋ ਸਕਦਾ?
ਵੇਖੋ, ਉਹ ਅਕਾਲੀ ਦਲ ਹਜੇ ਵੀ ਜਿਹੜਾ ਸਾਰਾ ਕੰਮ ਕਰਦਾ ਉਹ ਬੀਜੇਪੀ ਨਾਲ ਮਿਲ ਕੇ ਕਰਦਾ।
ਹੂੰ
ਦੋਨੋਂ ਦੋਨੋਂ ਕਰਦੇ, ਇਹ ਵੀ ਕਰਦਾ, ਕਿੰਨਾ ਕਿਹੜਾ ਕਰਦਾ, ਕਿਹਦੀ ਗੱਲ ਹੈ। ਜੇ ਅਕਾਲੀ ਦਲ ਉਹਦੇ ਨਾਲ ਮਿਲ ਕੇ ਨਾ ਕਰਦਾ ਹੋਵੇ, ਬਾਦਲ ਧੜਾ ਵੀ ਕੁਛ ਨਾ ਕਰਦਾ ਹੋਵੇ, ਤਾਂ ਇਹਨਾਂ ਨੂੰ ਡਰ ਹੋਵੇ ਵੀ ਐਸ ਜੀ ਇਹ ਦਿੱਲੀ ਦਾ ਇਲੈਕਸ਼ਨ ਕਰਾ ਦੂਗੀ ਬੀਜੇਪੀ ਦੀ ਕੇਂਦਰੀ ਸਰਕਾਰ, ਇਲੈਕਸ਼ਨ ਕਰਾ ਦੂਗੀ ਐਸ ਜੀ ਪੀ ਸੀ ਦੀ।
ਹੂੰ
ਉਹਨਾਂ ਨੂੰ ਪਤਾ ਵੀ ਨਹੀਂ ਕਰਾਉਣੀ, ਸਾਡੇ ਕੋਲ ਇੱਕ ਸੌ ਤੀਹ ਬੰਦੇ ਆ ਹਾਊਸ ਵਿੱਚ, ਉਹ ਬਹੁਤ ਥੰਪਿੰਗ ਮੈਜੋਰਿਟੀ ਸਾਡੇ ਕੋਲ ਆ, ਜੋ ਅਸੀਂ ਮਰਜ਼ੀ ਕਰੀਏ।
ਹੂੰ
ਤੇ ਉਹ ਇਸ ਬਿਨਾ ਤੇ ਹੈ। ਤੇ ਇਸੇ ਕਰਕੇ ਲੋਕ ਕਹਿੰਦੇ ਆ ਵੀ ਬੀਜੇਪੀ, ਆਰਐਸਐਸ ਸਿੱਖ ਇੰਸਟੀਟਿਊਸ਼ਨਾਂ ਦੇ ਉੱਤੇ ਬਹੁਤ ਢਾਹ ਲਾ ਰਹੀ ਹੈ, ਲਵਾ ਰਹੀ ਹੈ ਇਹਨਾਂ ਦੇ ਰਾਹੀਂ। ਪਹਿਲਾਂ ਵੀ ਇਹਨਾਂ ਨੇ ਕੀਤਾ ਸੀ, ਅਕਾਲੀ ਦਲ ਧੜੇ ਨੇ, ਇਸੇ ਵੱਡੇ ਧੜੇ ਨੇ ਕੀਤਾ ਸੀ, ਹੁਣ ਵੀ ਕਰ ਰਹੇ ਆ। ਇਹ ਹੈ ਬੇਸਿਕ ਲੋਕਾਂ ਦਾ, ਇਹ ਵੀ ਹੈ ਚੱਲ ਰਿਹਾ। ਹਾਂਜੀ,
ਹੂੰ ਤੇ ਉਸ ਤੋਂ ਬਾਅਦ ਜਿਹੜਾ ਹੁਣ ਇਹ ਸਾਰਾ ਸਿਚੁਏਸ਼ਨ ਬਣਿਆ ਹੋਇਆ, ਜਿਹੜੇ ਕੁਲਦੀਪ ਸਿੰਘ ਗੜਗੱਜ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ jathedar ਲਾਇਆ ਗਿਆ, ਤੁਸੀਂ ਵੀ ਉਹਨਾਂ ਨੂੰ ਪੁਰਾਣੇ ਜਾਣਦੇ ਹੋ, ਤੇ ਉਹਨਾਂ ਦੇ ਸਾਹਮਣੇ ਕੀ ਚੈਲੰਜਸ ਨੇ ਤੇ ਕੀ ਸੰਭਾਵਨਾਵਾਂ ਨੇ?
ਪਤਾ ਨਹੀਂ ਜੇ ਉਹ ਕੁਛ ਕਰਨਗੇ ਤਾਂ ਪਤਾ ਲੱਗੂਗਾ। ਸੁਭਾਵਨਾਵਾਂ ਤਾਂ ਸਾਰੀਆਂ ਖੜੀਆਂ ਹੀ ਆ, ਸੁਭਾਵਨਾਵਾਂ ਤੋਂ ਉਦੋਂ ਵੀ ਜ਼ਿਆਦਾ ਵੱਡੇ ਓਪਨ ਤੇ ਵੱਡਾ ਪੰਡੋਰਾ ਬਾਕਸ ਖੁੱਲ੍ਹ ਗਿਆ। ਸਮੱਸਿਆ ਹੀ ਸਮੱਸਿਆ, ਸਭ ਤੋਂ ਵੱਡੀ ਸਮੱਸਿਆ ਸਿੱਖਾਂ ਦੀ। ਇਹਦੇ 'ਚ ਇਹ ਕੁਲਦੀਪ ਸਿੰਘ ਗੜਗੱਜ ਜ਼ਿਆਦਾ ਮੈਟਰ ਨਹੀਂ ਕਰਦੇ, ਮੈਟਰ ਸਿੱਖਾਂ ਲਈ ਇਹ ਕਰਦਾ ਵੀ ਅਕਾਲ ਤਖਤ ਦੇ ਦੀ ਜਿਹੜੀ ਚੋਣ ਹੋਵੇ ਜਥੇਦਾਰਾਂ ਦੀ, ਉਹ ਇੰਡੀਪੈਂਡੈਂਟ ਹੋਵੇ, ਅਕਾਲ ਤਖਤ ਇੰਡੀਪੈਂਡੈਂਟ ਹੋਣ, jathedar ਇੰਡੀਪੈਂਡੈਂਟ ਹੋਣ, ਤੇ ਉਹਨਾਂ ਦੀ ਇੰਡੀਪੈਂਡੈਂਟ ਚੋਣ ਹੋਵੇ, ਉਹਨੂੰ ਹਟਾਉਣ ਵਾਲਾ ਵੀ ਕੋਈ ਪ੍ਰੋਸੈਸ ਇੰਡੀਪੈਂਡੈਂਟਲੀ ਹੋਵੇ ਤੇ ਸਮੂਹ ਸਿੱਖ ਜਗਤ ਦਾ ਹੋਵੇ, ਤੇ ਅਕਾਲ ਤਖਤ ਐਸਜੀਪੀਸੀ ਦੇ ਕੰਟਰੋਲ ਤੋਂ ਬਾਹਰ ਕੱਢੇ ਜਾਣ।
ਹੂੰ
ਐਸਜੀਪੀਸੀ ਦਾ ਕੰਟਰੋਲ ਮੀਨਸ ਐਸਜੀਪੀਸੀ ਐਕਟ ਦੇ ਥੱਲੇ ਹੈ ਪਾਰਲੀਮੈਂਟ ਦੇ। ਇਹਦਾ ਮਤਲਬ ਵੀ ਤੁਸੀਂ ਇੰਡੀਅਨ ਸਟੇਟ ਦੇ ਕੰਟਰੋਲ ਥੱਲੇ ਹੋ ਅਕਾਲ ਤਖਤ ਇਨਡਾਇਰੈਕਟਲੀ।
ਨਹੀਂ, ਚਲੋ ਇਹ ਇਹ ਜਿਹੜੀਆਂ ਸਟਰਕਚਰਲ ਚੇਂਜਿਸ ਨੇ ਇਹਦਾ ਟਾਈਮ ਲੈਣਗੀਆਂ, ਪਰ ਅੱਜ ਦੀ ਸਥਿਤੀ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਹੁਣ ਜੋ ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ ਕੁਲਦੀਪ ਸਿੰਘ ਗੜਗੱਜ ਨੂੰ, ਉਹਨਾਂ ਦਾ ਵਿਰੋਧ ਹੋਣਾ ਚਾਹੀਦਾ ਜਾਂ ਕੀ ਸਿਚੁਏਸ਼ਨ ਹੋਣੀ ਚਾਹੀਦੀ ਹੈ?
ਦੇਖੋ, ਹਜੇ ਤਾਂ ਜਿੰਨਾ ਚਿਰ ਐਕਟ ਨਹੀਂ ਕਰਦਾ ਓਨਾ ਚਿਰ ਉਹਨਾਂ ਬਾਰੇ ਕਮੈਂਟ ਕਰਦੇ।
ਹੂੰ।
ਹਜੇ ਤਾਂ ਅਪੁਆਇੰਟਮੈਂਟ ਹੋਈ ਆ, ਉਦੋਂ ਪਹਿਲਾਂ ਤਾਂ ਉਹਦੇ ਬਾਰੇ ਸਾਰੇ ਕਮੈਂਟ ਹੋਣਗੇ ਸਾਰੇ, ਇਹੋ ਜਿਹੀ ਕੋਈ ਗੱਲ ਨਹੀਂ, ਨਹੀਂ ਕਮੈਂਟ ਕਰੂਗਾ।
ਤੇ ਤੁਹਾਨੂੰ ਲੱਗਦਾ ਵੀ ਜਿਹੜੇ ਉਸ ਤੋਂ ਬਾਹਰਲੇ ਧੜੇ ਨੇ ਜਿਹੜੇ ਵਿਰੋਧ ਕਰ ਰਹੇ ਆ, ਜਿਹੜੇ ਕੋਈ ਆਪਣੀਆਂ ਇੰਟਰਪ੍ਰੀਟੇਸ਼ਨਾਂ ਦੇ ਰਹੇ ਆ ਕਿ ਅਕਾਲ ਤਖਤ ਸਾਹਿਬ ਆਜ਼ਾਦ ਹੋਣਾ ਚਾਹੀਦਾ, ਉਹਨਾਂ ਦੇ ਵਿੱਚ ਕੋਈ ਕਪੈਸਿਟੀ ਹੈਗੀ ਹੈ ਕਿ ਉਹ ਇਹਨੂੰ ਰਿਪਲੇਸ ਕਰ ਸਕਣ?
ਦੇਖੋ, ਆਈਡੀਆ ਲੈਵਲ ਉੱਤੇ ਤਾਂ ਇਹ ਬਣਦੀ ਹੈ ਵੀ ਤੁਸੀਂ ਜਿਵੇਂ ਦੁਨੀਆ ਦੇ ਵਿੱਚ ਕੋਈ ਵੀ ਧਰਮ, ਪਹਿਲੀ ਗੱਲ ਤਾਂ ਕੋਈ ਵੀ ਧਰਮ ਹੈ ਜਿਹੜਾ ਮਾਈਨੋਰਿਟੀ ਦਾ ਖਾਸ ਕਰਕੇ, ਉਹ ਉਹ ਸਟੇਟ, ਵੱਡੀ ਸਟੇਟ ਦੇ ਜਿਹਦੀ ਜਿਹੜੇ ਹੋਰ ਧਰਮ ਵਿੱਚ ਜਿਹਦੇ ਡੋਮੀਨੇਟ ਕਰਦਾ ਹੋਵੇ, ਉਹਦੇ ਕੰਟਰੋਲ 'ਚ ਕਦੇ ਛੋਟਾ ਧਰਮ ਹੁੰਦਾ ਨਹੀਂ। ਪਹਿਲੀ ਗੱਲ ਤਾਂ ਇਹ ਵੀ ਹੈ, ਕੋਈ ਇੰਡੀਪੈਂਡੈਂਟ ਨਹੀਂ ਹੈ ਸਾਰਾ ਕੁਛ। ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਮੈਨੇਜਮੈਂਟ ਕਮੇਟੀ ਹੈ। ਇੱਕ ਮੈਨੇਜਮੈਂਟ ਕਮੇਟੀ ਤੁਹਾਡੇ ਤਖਤ ਤਖਤ ਹੈ, ਤਖਤ ਤੁਹਾਡੀ ਵਿਚਾਰਧਾਰਾ ਨੂੰ, ਸਿੱਖੀ ਨੂੰ, ਮਰਜ਼ਾਦਾ ਨੂੰ ਤੇ ਹੋਰ ਸਾਰੀਆਂ ਗੱਲਾਂ ਨੂੰ ਪ੍ਰਤੀਨਿਧ ਕਰਦਾ, ਰਿਪਰੈਜ਼ੈਂਟ ਕਰਦਾ।
ਹੂੰ।
ਉਹਦੇ ਉੱਤੇ ਇੱਕ ਪੈਸੇ ਪੂਸੇ ਧੇਲੇ ਨੂੰ ਮੈਨੇਜ ਕਰਨ ਵਾਲੀ ਬਾਡੀ ਹੈ, ਉਹਦਾ ਉਹਦਾ ਸਾਰਾ ਕੰਟਰੋਲ ਹੋਵੇ, ਕਿਉਂਕਿ ਉਹ ਇੱਕ ਸਿਆਸੀ ਪਰਿਵਾਰ ਦਾ ਕੰਟਰੋਲ ਹੈ, ਸਿਆਸੀ ਧੜੇ ਦਾ ਕੰਟਰੋਲ ਹੈ।
ਹੂੰ। ਹੂੰ।
ਇਸ ਕਰਕੇ ਸਾਰੀ ਇਹ ਬਹੁਤ ਵੱਡੀ ਵਿਸੰਗਤੀ ਹੈ ਤੇ ਬਹੁਤ ਵੱਡੇ ਵੱਡਾ ਕੰਟਰਾਡਿਕਸ਼ਨ ਹੈ, ਵਿਰੋਧ ਹੈ।
ਹੂੰ।
ਇਹ ਇਹ ਸਿੱਖਾਂ ਨੂੰ ਕਰਨਾ ਪਊ ਇਹਦਾ ਹੱਲ ਕੋਈ ਨਾ ਕੋਈ,
ਤੇ ਤੁਸੀਂ ਕਿ ਤੁਸੀਂ ਕਿੱਦਾਂ ਦੇਖਦੇ ਹੋ ਮਨਪ੍ਰੀਤ ਸਿੰਘ ਇਆਲੀ ਜਿਹੜੇ ਕਿ ਐਮ ਐਲ ਏ ਨੇ ਅਕਾਲੀ ਦਲ ਪਾਰਟੀ ਦੇ, ਉਹਨਾਂ ਨੇ ਇਹਦੀ ਨਿਖੇਧੀ ਕੀਤੀ ਹੈ ਨਾ ਸਾਰੇ ਫੈਸਲਿਆਂ ਦੀ, ਤੇ ਉਹਨਾਂ ਦੇ ਵੱਲੋਂ ਕੋਈ ਲੀਡਰਸ਼ਿਪ ਮਿਲ ਸਕਦੀ ਹੈ ਤੁਹਾਨੂੰ ਲੱਗਦਾ?
ਕੋਈ ਨਾ ਕੋਈ ਲੀਡਰ ਨਿਕਲੂਗਾ। ਇੰਨਾ ਤੁਸੀਂ ਇੰਨਾ ਕੋ ਤੁਸੀਂ ਇੰਨਾ ਬਿਲਕੁਲ ਪੈਸਿਮਿਸਟਿਕ ਗਲੂਮੀ ਹੈ ਜਿਹੜਾ, ਇੰਨਾ ਤਾਂ ਤੁਸੀਂ ਪੇਂਟ ਨਹੀਂ ਕਰ ਸਕਦੇ, ਟਾਈਮ ਲੱਗਦਾ ਤੇ ਹੋਊਗਾ।
ਹੂੰ।
ਮੰਥਨ ਬਹੁਤ ਹੋ ਰਿਹਾ ਸਿੱਖਾਂ 'ਚ, ਪਤਾ ਲੱਗ ਗਿਆ ਵੀ ਅਕਾਲ ਤਖਤ ਹੈ ਕੀ, ਐਵੇਂ ਖਾਲੀ ਗੱਲਾਂ ਹੋ ਰਹੀਆਂ ਹੁੰਦੀਆਂ ਸੀ ਸਾਰੀਆਂ, ਤੇ ਹੁਣ ਪਤਾ ਲੱਗ ਗਿਆ ਕਿਉਂਕਿ ਪਿਛਲੀ ਹਿਸਟਰੀ ਸਾਰੀ ਆ ਗਈ ਹੈ ਵੀ ਕਿਵੇਂ ਵਰਤਿਆ ਗਿਆ, ਮਾਡਰਨ poltics ਕਿਵੇਂ ਵਰਤਦੀ ਹੈ ਅਕਾਲ ਤਖਤ ਨੂੰ, ਇਹ ਹੁਣ ਸਿੱਖਾਂ ਦੇ ਸਾਹਮਣੇ
ਹੂੰ। ਤੇ ਜਦੋਂ ਇਹ ਸਾਰੇ ਦੇ ਵਿੱਚ ਜਦੋਂ ਸਾਹਮਣੇ ਹੈ, ਤਾਂ ਤੁਸੀਂ ਹੁਣ ਇਹ ਮੇਰੇ ਜਿਵੇਂ ਇਹ ਸਾਰੇ ਦੇ ਵਿੱਚ ਹੁਣ ਜਿਵੇਂ ਇੱਥੇ ਬੀਜੇਪੀ ਦਾ ਰੋਲ ਹੈ ਜਿਹੜੀ ਕਿ ਹਿੰਦੂਤਵਾ ਦੀ ਗੱਲ ਕਰਕੇ ਓਪਨਲੀ ਚੱਲਦੀ ਹੈ, ਤਾਂ ਇਹ ਸਾਰੇ ਦੇ ਵਿੱਚ ਜਿਹੜੀ ਜਦੋਂ ਜਦੋਂ ਇਹ ਉਥਲ ਪੁਥਲ ਹੋ ਰਹੀ ਹੈ ਤਾਂ ਉਸ ਪਰਪੇਖ ਦੇ ਵਿੱਚ ਇੱਕ ਵੱਡਾ ਜਿਹੜਾ ਫੋਰਸ ਹੈ ਉਹ ਹਿੰਦੂਤਵਾ ਫੋਰਸ ਹੈ, ਤਾਂ ਉਹਦਾ ਐਕਸਟਰਨਲ ਜਿਹੜਾ ਫੈਕਟਰ ਹੈ ਜਾਂ ਇੰਟਰਨਲ ਜਿੰਨਾ ਵੀ ਫੈਕਟਰ ਹੈ, ਉਸ ਫੈਕਟਰ ਨੂੰ ਤੁਸੀਂ ਇਸ ਦੇ ਇੱਥੇ ਕਿੰਨਾ ਸਿਗਨੀਫਾਈ ਮੰਨਦੇ ਹੋ?
ਹੈ। ਕਾਫੀ ਜ਼ਿਆਦਾ ਦਖਲ ਹੁੰਦਾ ਜੀ ਅਕਾਲ ਤਖਤ ਤੋਂ। ਇਹ ਤਾਂ ਇਹਦੇ 'ਚ ਕਿਹਨੂੰ ਨਹੀਂ ਪਤਾ ਅਕਾਲ ਤਖਤ ਵੀ ਅਕਾਲ ਤਖਤ ਦੇ jathedar ਕਿਵੇਂ ਨਹੀਂ ਹੈ। ਅਕਾਲ ਤਖਤ ਦੇ ਰਾਹੀਂ ਲਾਗੂ ਕੀਤਾ ਨਾਨਕਸ਼ਾਹੀ ਕੈਲੰਡਰ ਵਾਪਸ ਹੁੰਦਾ, ਉਹਨਾਂ ਦੇ ਪ੍ਰੈਸ਼ਰ ਥੱਲੇ ਹੁੰਦਾ ਆਰ ਐਸ ਐਸ ਦੇ।
ਨਹੀਂ, ਪਰ ਆਪਾਂ ਦੇਖਿਆ ਨਾ ਪਿੱਛੇ ਪਿਛਲੇ ਸਮਿਆਂ ਦੇ ਵਿੱਚ ਡਿਫਾਈ ਵੀ ਕੀਤਾ ਉਹਨਾਂ ਨੇ, ਕਿਹਾ ਨਹੀਂ, ਉਹਨਾਂ ਨੇ ਇਹ ਵੀ ਕਿਹਾ ਕਿ ਆਰ ਅਕਾਲ ਤਖਤ ਤੋਂ ਗਿਆਨੀ ਹਰਪ੍ਰੀਤ ਸਿੰਘ ਜਦੋਂ jathedar ਸੀ, ਉਹਨਾਂ ਨੇ ਕਿਹਾ ਕਿ ਆਰ ਐਸ ਐਸ ਬੈਨ ਵੀ ਹੋਣਾ ਚਾਹੀਦਾ, ਇਹ ਵੀ ਬਿਆਨ ਆਏ ਨੇ।
ਹਾਂ, ਪਿਛਲੇ ਸਮਾਂ ਦਾ ਤਾਂ ਸ਼ਰੇਆਮ ਤਾਂ ਸ਼ਰੇਆਮ ਬੇਸ਼ੱਕ ਇਹ ਤਾਂ ਬਿਆਨ ਕੁਝ ਵੀ ਦਿੱਤੇ ਜਾਣ, ਹੁਣ ਐਂ ਵੀ ਕਿਹਾ ਜਾਂਦਾ ਵੀ ਕਈ jathedar ਜੇ ਬੀਜੇਪੀ ਨਾਲ ਜੁੜੇ ਕਹੀ ਜਾਣ, ਪਰ ਐਕਟ ਜਿਹੜਾ ਹੋਇਆ ਤੁਹਾਡੇ ਸਾਹਮਣੇ ਨੌ ਦਸ ਸਾਲ ਦੇ ਪਿੱਛੋਂ ਦੋ ਹਜ਼ਾਰ ਚਾਰ ਜਾਂ ਪੰਜ ਚੋਂ ਲਾਗੂ ਹੋਇਆ ਸੀਗਾ, ਉਦੋਂ ਪਿੱਛੋਂ ਉਹਨੂੰ ਮੋਡੀਫਾਈ ਹੁੰਦਾ, ਖਤਮ ਹੀ ਕਰ ਦਿੱਤਾ ਜਾਂਦਾ ਨਾਨਕਸ਼ਾਹੀ ਕੈਲੰਡਰ। ਇਹ ਤਾਂ ਤੁਹਾਡੇ ਸਾਹਮਣੇ ਹੈ ਕਿ ਨਾ ਸਾਰਾ ਕੁਛ।
ਹੂੰ
ਇਸ ਕਰਕੇ ਨਾਨਕਸ਼ਾਹੀ ਕੈਲੰਡਰ ਹੈ ਉਹ ਉਹ ਟੋਟਲ ਦੂਜੇ ਵੱਡੇ ਹਿੰਦੂ ਸਮਾਜ ਨਾਲੋਂ ਤੋੜਦਾ ਸੀ ਸਿੱਖ ਸਮਾਜ ਨੂੰ, ਤੇ ਉਹਨਾਂ ਨੇ ਬੰਦ ਕਰਾਤਾ।
ਜੀ
ਹੋਰ ਵੀ ਇਹੋ ਜਿਹੀਆਂ ਤਮਾਮ ਕਈ ਗੱਲਾਂ ਬਹੁਤੀਆਂ।
ਹੂੰ ਤਾਂ ਤੁਸੀਂ ਉਸ ਫੈਕਟਰ ਨੂੰ ਕਾਫੀ ਕਰੂਸ਼ੀਅਲ ਮੰਨਦੇ ਹੋ।
ਕਰੂਸ਼ਲ ਹੈ, ਕਾਫੀ ਕਰੂਸ਼ਲ।
ਹੂੰ ਤੇ ਅੱਗੇ ਤੁਸੀਂ ਕੀ ਸੁਜੈਸਟ ਕਰਦੇ ਹੋ ਕਿ ਇਸ ਟਾਈਮ ਜਿਹੜੀ ਸੰਗਤ ਹੈ, ਜਿਹਦਾ ਜਿਹਦਾ ਮਨ ਆਹਤ ਹੈ, ਹਰ ਸਿੱਖ ਜਿਹੜਾ ਵੀ ਵੱਡੇ ਪੱਧਰ ਤੇ, ਤਾਂ ਉਹਨਾਂ ਦੇ ਸਾਹਮਣੇ ਹੁਣ ਉਹਨਾਂ ਦੀ ਜ਼ਿੰਮੇਵਾਰੀ ਜਾਂ ਉਹਨਾਂ ਨੂੰ ਕੀ ਰੁਖ ਲੈਣਾ ਚਾਹੀਦਾ?
ਵੇਖੋ, ਇਹਨਾਂ ਦਾ ਵਿਰੋਧ ਤਾਂ ਕਰਨਾ ਚਾਹੀਦਾ, ਇਹਦਾ ਇਹਦੀ ਜਿਹੜੀ ਬਰਤਰਫੀ ਕੀਤੀ ਹੈ ਇਹਦਾ ਵਿਰੋਧ ਤਾਂ ਸ਼ਰੇਆਮ ਸਿੱਖ ਧਰਮ ਸਿੱਖਾਂ 'ਚ ਹੋ ਵੀ ਰਿਹਾ ਹੋਵੇਗਾ ਵੀ, ਤੇ ਕਰਨਾ ਵੀ ਚਾਹੀਦਾ। ਹਰ ਜਥੇਬੰਦੀ ਜਿਹੜੀ ਥੋੜ੍ਹੀ ਜਿਹੀ ਧਾਰਮਿਕ ਹੈ, ਇਮਾਨਦਾਰੀ ਦਾ ਪੱਲਾ ਫੜਦੀ ਹੈ, ਉਹਨਾਂ ਨੂੰ ਤਾਂ ਵਿਰੋਧ ਕਰਨਾ ਚਾਹੀਦਾ ਹੀ ਚਾਹੀਦਾ।
ਹੂੰ ਸ਼ੁਕਰੀਆ ਜੀ ਬਹੁਤ ਬਹੁਤ। ਇਹ ਸਨ ਸੀਨੀਅਰ ਜਰਨਲਿਸਟ ਜਸਪਾਲ ਸਿੰਘ ਜੀ ਸਿੱਧੂ, ਜਿਨ੍ਹਾਂ ਦੇ ਨਾਲ ਅਸੀਂ ਪੰਥਕ ਸੰਕਟ ਦੇ ਹਵਾਲੇ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ।